ਤੇ ਆਪਣਾ ਪਹਿਲਾ ਸਵਾਲ ਹੈ ਜੀ, ਜੁਮਲਾ ਮੁਸ਼ਤਰਕਾ ਵਾਲੀ ਜ਼ਮੀਨ ਕਿਹੜੀ ਹੁੰਦੀ ਹੈ, ਇਸ ਨੂੰ ਖਰੀਦਣਾ ਚਾਹੀਦਾ ਹੈ ਜਾਂ ਨਹੀਂ ਜੀ?
ਜੁਮਲਾ ਮਾਲਕਾਂ ਦੀ ਜਿਹੜੀ ਜ਼ਮੀਨ ਹੈ, ਇਹ ਜਾਣੀ ਕਿ ਆਪਣੇ ਜਿਹੜੇ ਮੁਰੱਬਾਬੰਦੀ ਦੇ ਟਾਈਮ, ਜਦੋਂ ਮੁਰੱਬਾਬੰਦੀ ਹੁੰਦੀ ਹੈ ਉਸ ਟਾਈਮ ਮਾਲਕਾਂ ਦੀ ਜ਼ਮੀਨ ਚੋਂ ਕੁਛ ਰਕਬੇ ਦੀ ਕਟੌਤੀ ਕਰਕੇ ਉਹ ਜ਼ਮੀਨ ਬਣਾਈ ਜਾਂਦੀ।
ਹਾਂਜੀ, ਠੀਕ ਹੈ ਸਰ।
ਉਹ 'ਚ ਜਾਣੀ ਕਿ ਜਿਹੜੇ ਮਾਲਕ ਨੇ ਮੁਰੱਬਾਬੰਦੀ ਦੇ ਟਾਈਮ ਮਾਲਕ ਸੀ, ਉਹਨਾਂ ਦੀ ਕਟੌਤੀ ਹੋਈ ਜਿਹੜੇ ਨੇ ਉਹੀ ਮਾਲਕ ਨੇ ਇਸ ਜ਼ਮੀਨ ਦੇ।
ਹਾਂਜੀ, ਇਹਦੇ ਜੀ।
ਹਾਂ, ਇਹ ਜਿੰਨਾ ਚਿਰ ਜਾਣੀ ਕਿ ਪਾਰਟੀਸ਼ਨ ਹੋ ਕੇ ਇਕੱਲੇ ਇਕੱਲੇ ਬੰਦੇ ਨੂੰ ਜ਼ਮੀਨ ਨਹੀਂ ਮਿਲਦੀ, ਓਨਾ ਚਿਰ ਇਹ ਮੇਰੇ ਖਿਆਲ ਤਾਂ ਇਹ ਜ਼ਮੀਨ ਨਹੀਂ ਖਰੀਦਣੀ ਚਾਹੀਦੀ।
ਹਾਂਜੀ, ਠੀਕ ਹੈ ਜੀ।
ਕਿਉਂ ਜਦੋਂ ਪਾਰਟੀਸ਼ਨ ਹੋ ਕੇ ਕਿਸੇ ਨੂੰ ਵੰਡ ਕੇ ਮਿਲ ਜੇ ਫਿਰ ਖਰੀਦਣੀ ਚਾਹੀਦੀ ਹੈ, ਜਾਂ ਉਹਨਾਂ ਬੰਦਿਆਂ ਦਾ ਹਿੱਸਾ ਘਟਾ ਕੇ ਚੈੱਕ ਕਰ ਲੈਣਾ ਚਾਹੀਦਾ ਬਾਕੀ ਇਸ ਬੰਦੇ ਦਾ ਹਿੱਸਾ ਹੈ ਮੁਰੱਬਾਬੰਦੀ ਤੋਂ ਜਾਣੀ ਕਿ ਹੁਣ ਤੱਕ ਕਿਸੇ ਨੂੰ ਹੋਰ ਤਾਂ ਨਹੀਂ ਹਿੱਸਾ ਵੇਚ ਕੇ ਗਿਆ ਇਹ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਤਸੱਲੀ ਕਰਨ ਤੋਂ ਬਾਅਦ ਹੀ ਖਰੀਦਣੀ ਚਾਹੀਦੀ ਹੈ ਜੇ ਖਰੀਦਣੀ ਚਾਹੀਦੀ ਹੈ।
ਠੀਕ, ਮਤਲਬ ਪੂਰੀ ਤਸੱਲੀ ਹੋਣੀ ਚਾਹੀਦੀ ਹੈ ਜੀ।
ਹਾਂ,
ਠੀਕ ਹੈ ਜੀ। ਇੱਕ 1980 ਦਾ ਇੰਤਕਾਲ ਕਿਵੇਂ ਕਰਵਾ ਸਕਦੇ ਹਾਂ ਜਾਂ ਕਿਵੇਂ ਲੈ ਸਕਦੇ ਹਾਂ?
ਨਹੀਂ, ਉਹ ਰਜਿਸਟਰੀ ਜਦੋਂ ਆਪਾਂ ਕਰਾਈ ਹੈ 1980 ਚ, ਉਹਦਾ ਇੰਤਕਾਲ ਹੁਣ ਤੱਕ ਨਾ ਕਰਾਉਣ ਦਾ ਕਾਰਨ ਕੀ?
ਹਾਂਜੀ, ਠੀਕ ਆ।
ਜੇ ਆਪਾਂ ਰਜਿਸਟਰੀ ਕਰਾ ਲਈ, ਇੰਤਕਾਲ ਆਪਾਂ ਨੂੰ ਕਰਾਉਣਾ ਚਾਹੀਦਾ ਸੀ 80 ਦਾ, 80 ਨਹੀਂ ਕਰਾਇਆ, ਜੇ ਉਹ ਗਾਹਾਂ ਕਿਸੇ ਹੋਰ ਬੰਦੇ ਨੂੰ ਜ਼ਮੀਨ ਵੇਚ ਗਿਆ, ਉਹਦਾ ਇੰਤਕਾਲ ਕਿਵੇਂ ਹੁਣ ਹੋਊਗਾ?
ਹਾਂਜੀ, ਹਾਂ, ਠੀਕ ਆ। ਠੀਕ ਆ।
ਜੇ ਉਹ ਜ਼ਮੀਨ ਗਾਹਾਂ ਕਿਸੇ ਹੋਰ ਨੂੰ ਵੇਚ ਗਿਆ, ਉਹਦਾ ਇੰਤਕਾਲ ਹੋਊ ਕਿਵੇਂ?
ਠੀਕ ਆ।
ਜਾਂ ਗਾਹਾਂ ਮੁੰਡਿਆਂ ਨੂੰ ਜ਼ਮੀਨ ਚੜ੍ਹ ਗਈ, ਮੁੰਡੇ ਸਹਿਮਤ ਨਹੀਂ ਹੁੰਦੇ।
ਹਾਂਜੀ, ਹਾਂ ਹਾਂ, ਸਹਿਮਤ ਨਹੀਂ ਹੈਗੇ।
ਇਹ ਤਾਂ ਆਪਾਂ ਨੂੰ ਆਪਣੀਆਂ ਅਣਗਹਿਲੀਆਂ ਨੇ।
ਠੀਕ ਆ।
ਆਪਾਂ 80 ਦਾ ਇੰਤਕਾਲ ਹੁਣ ਤੱਕ ਕਿਉਂ ਨਹੀਂ ਕਰਾਇਆ? 20 ਸਾਲ ਉਹ ਲੰਘ, 24 ਉਹ 44 ਸਾਲ ਲੰਘ ਗਏ, 44 ਸਾਲਾਂ 'ਚ ਤਾਂ ਫਿਰ ਜਾਣੀ ਕਿ ਆਪਣੀ ਬਿਲਕੁਲ ਬੇਗੌਰੀ ਹੈ ਨਾ।
24 44 ਸਾਲ ਹੋ ਗਏ ਜੀ। ਬਿਲਕੁਲ ਜੀ, ਬਿਲਕੁਲ। ਕਿ ਗੈਰ ਮੁਮਕਿਨ ਜਿਹੜੀ ਪਲਾਟ ਦੀ ਨਿਸ਼ਾਨਦੇਹੀ ਕਰਵਾ ਸਕਦੇ? ਗੈਰ ਮੁਮਕਿਨ ਪਲਾਟ।
ਗੈਰ ਮੁਮਕਿਨ ਪਲਾਟ ਦੀ ਨਿਸ਼ਾਨਦੇਹੀ ਨਹੀਂ ਹੁੰਦੀ ਹੈਗੀ, ਕਿਉਂਕਿ ਇਹਨਾਂ ਦੇ ਜਿਹੜੇ ਹਿੱਸਿਆਂ 'ਚ ਰਜਿਸਟਰੀਆਂ ਹੁੰਦੀਆਂ ਨੇ ਪਲਾਟਾਂ ਦੀਆਂ, ਤਤੀਮੇ ਕੋਈ ਕੱਟੇ ਨਹੀਂ ਹੁੰਦੇ।
ਹਾਂਜੀ ਹਾਂ,
ਜਿਹੜੇ ਪਲਾਟ ਨੇ ਇਹਦੇ ਤਤੀਮੇ ਤਾਂ ਕੱਟਦੇ ਨਹੀਂ ਕਿਤੇ ਇੰਤਕਾਲਾਂ ਤੇ, ਜਿੰਨਾ ਚਿਰ ਤਤੀਮੇ ਨਹੀਂ ਕੱਟਦੇ ਉਹਦੀ ਨਿਸ਼ਾਨਦੇਹੀ ਕਿਵੇਂ ਹੋਊਗੀ?
ਠੀਕ ਠੀਕ ਹੈ ਜੀ। ਠੀਕ ਆ। ਠੀਕ ਆ। ਠੀਕ ਹੈ ਜੀ।
ਇਹ ਹਿੱਸਿਆਂ 'ਚ ਰਜਿਸਟਰੀਆਂ ਹੁੰਦੀਆਂ ਨੇ, ਇਸ ਕਰਕੇ ਇਹਨਾਂ ਦੇ ਪਲਾਟਾਂ ਦੀ ਕੋਈ ਨਿਸ਼ਾਨਦੇਹੀ ਨਹੀਂ ਹੁੰਦੀ।
ਠੀਕ ਹੈ ਜੀ।
ਜੇ ਤਾਂ ਅਪਰੂਵਡ ਕਲੋਨੀ ਹੋਵੇ, ਅਪਰੂਵਡ ਕਲੋਨੀ 'ਚ ਪਲਾਟ ਕੱਟੇ ਹੋਏ ਹੋਣ, ਉਹਦਾ ਨਕਸ਼ਾ ਹੁੰਦਾ ਬਕਾਇਦਾ, ਉਹ ਨਕਸ਼ੇ ਦੇ ਮੁਤਾਬਕ ਫਿਰ ਨਿਸ਼ਾਨਦੇਹੀ ਹੋ ਸਕਦੀ ਹੈ ਜੇ ਅਪਰੂਵਡ ਕਲੋਨੀ ਹੋਵੇ।
ਹਾਂਜੀ ਹਾਂ, ਠੀਕ ਆ। ਹਾਂਜੀ ਹਾਂ, ਇਹ ਜਿਹੜੀ ਅਪਰੂਵਡ ਹੈ।
ਜਿਹੜੇ ਅਨਅਧਿਕਾਰਤ ਕਲੋਨੀ ਨੇ, ਇਹਨਾਂ ਦੀ ਕੋਈ ਨਿਸ਼ਾਨਦੇਹੀ ਨਹੀਂ ਹੁੰਦੀ।
ਠੀਕ ਹੈ ਸਰ। ਤੇ ਜੇਕਰ ਤੁਸੀਂ ਆਪਣੀਆਂ ਪਹਿਲਾਂ ਵਾਲੀਆਂ ਵੀਡੀਓ ਨਹੀਂ ਵੇਖ ਰਹੇ ਤਾਂ Punjab de heere channel ਤੇ Playlist ਬਣੀ ਹੋਈ ਆਪਣੀ ਜ਼ਮੀਨ ਵਾਲੀ, ਤਾਂ ਤਕਰੀਬਨ ਜਿੰਨੇ ਵੀ ਆਪਣੇ ਵਿਸ਼ੇ ਹੈਗੇ ਸੀ ਉਹ ਸਾਰੇ ਵਿਸ਼ਿਆਂ ਦੀਆਂ ਆਪਾਂ ਨੇ ਵੀਡੀਓ ਪਹਿਲਾਂ ਬਣਾਤੀਆਂ। ਹੁਣ ਤੁਹਾਡੇ ਸਵਾਲਾਂ ਦੇ ਆਧਾਰ ਤੇ ਵੀਡੀਓ ਚੱਲ ਰਹੀਆਂ ਨੇ। ਇੱਕ ਕਬਜ਼ੇ ਦੇ ਆਧਾਰ ਤੇ ਜ਼ਮੀਨ ਨਾਮ ਕਿਵੇਂ ਹੋਵੇਗੀ ਜਿੱਥੇ ਘਰ ਬਣਿਆ ਹੋਵੇ?
ਕਬਜ਼ੇ ਦੇ ਆਧਾਰ ਤੇ ਤਾਂ ਕੋਈ ਵੀ ਮਾਲਕੀ ਨਹੀਂ ਹੋ ਸਕਦੀ ਹੈਗੀ।
ਅੱਛਾ ਜੀ।
ਹਾਂ, ਕਬਜ਼ੇ ਦੇ ਆਧਾਰ ਤੇ ਤਾਂ ਜਾਣੀ ਕਿ ਫੇਰ ਇਹ ਹੋਊਗੀ ਜਿਹੜੀ ਲਾਲ ਲਕੀਰ ਦੇ ਅੰਦਰ ਨੇ ਨਾ ਆਪਣੇ, ਜਦੋਂ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੀ ਇਹਨਾਂ ਦੀ ਸਕੀਮ ਚੱਲ ਰਹੀ ਹੈ, ਉਹ ਮਾਲਕੀਆਂ ਹੋਣਗੇ ਲਾਲ ਲਕੀਰ ਦੇ ਅੰਦਰ।
ਹਾਂਜੀ ਹਾਂ। ਹਾਂਜੀ ਹਾਂ ਹਾਂ, ਠੀਕ ਹੈ ਜੀ।
ਵੈਸੇ ਉਹ ਜੇ ਆਪਾਂ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰ ਲਿਆ, ਉਹਦੀ ਮਾਲਕੀ ਥੋੜ੍ਹਾ ਹੋਣ ਲੱਗੀ ਆਪਣੀ।
ਠੀਕ ਆ।
ਕਬਜ਼ੇ ਦੇ ਆਧਾਰ ਤੇ ਉਹ ਮਾਲਕੀ ਨਹੀਂ ਹੁੰਦੀ ਹੈਗੀ।
ਅੱਛਾ, ਉਹ ਨਹੀਂ ਹੁੰਦੀ।
ਨਾ ਨਾ। ਅੱਛਾ,
ਹਾਂ, ਫ਼ਰਦ ਵਿੱਚ ਗਰਦੌਰੀਆਂ ਕਿਸੇ ਹੋਰ ਦੇ ਨਾਮ ਚੱਲ ਰਹੀਆਂ ਨੇ, ਇਹ ਕਿਵੇਂ ਪਤਾ ਚੱਲਦਾ ਤੇ ਕਿਹੜੇ ਖਾਨੇ ਵਿੱਚ ਆਉਂਦਾ ਕਿ ਫਲਾਣੇ ਬੰਦੇ ਦੇ ਨਾਮ ਗਰਦੌਰੀਆਂ ਚੱਲ ਰਹੀਆਂ ਨੇ?
ਇਹ ਗਿਰਦਾਵਰੀ ਦੇ ਵਿੱਚ ਦਰਜ ਹੁੰਦੀਆਂ ਨੇ ਜੀ।
ਅੱਛਾ ਜੀ, ਉਹ ਅੱਡ ਹੁੰਦੀ ਨੇ ਗਿਰਦਾਵਰੀ ਫ਼ਰਦ?
ਗਿਰਦਾਵਰੀ ਅੱਡ ਹੁੰਦੀ ਹੈ। ਸਪੋਜ਼ ਕਰੋ ਹੁਣ ਆਹ Jamabandi ਹੈ, ਇਹਦੇ ਵਿੱਚ ਜੇ ਕਿਸੇ ਨੂੰ ਗਿਰਦਾਵਰੀ ਚੱਲ ਰਹੀ ਹੈ ਨਾ, ਇਹ ਗਰਦੌਰੀ ਚੱਲ ਰਹੀ ਹੈ, ਸਪੋਜ਼ ਕਰੋ ਇੱਥੇ ਕਿਸੇ ਨਾਲ ਗਰਦੌਰੀ ਚੱਲ ਰਹੀ ਹੈ, ਫਿਰ ਤਾਂ Jamabandi 'ਚ ਵੀ ਪਤਾ ਲੱਗ ਜੂ।
ਹਾਂਜੀ ਹਾਂ, ਕੈਮਰਾ ਕਰ ਇੱਧਰ। ਅੱਛਾ ਜੀ। ਹਾਂਜੀ ਹਾਂ।
ਜੇ ਆ ਇਸ Jamabandi ਬਣਨ ਤੋਂ ਬਾਅਦ ਅਗਲੀਆਂ ਜਿਹੜੀਆਂ ਗਰਦੌਰੀਆਂ ਨੇ 2 ਸਾਲਾਂ ਦੀਆਂ, 3 ਸਾਲਾਂ ਦੀਆਂ, ਜੇ ਉਹ 'ਚ ਗਰਦੌਰੀ ਚੇਂਜ ਹੋ ਗਈ ਤਾਂ ਉਹ ਗਿਰਦਾਵਰੀ ਤੋਂ ਪਤਾ ਲੱਗੂਗਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ। ਹਾਂਜੀ, ਠੀਕ ਹੈ ਜੀ।
ਹਾਂ, ਇਹਦੇ ਇਸ Jamabandi 'ਚੋਂ ਨਹੀਂ ਪਤਾ ਲੱਗ ਸਕਦਾ। ਜੇ ਤਾਂ ਜਾਣੀ ਕਿ ਇਸ Jamabandi ਬਣਨ ਤੋਂ ਪਹਿਲਾਂ ਕੋਈ ਚੇਂਜ ਹੋਈ ਹੈ, ਉਹ ਤਾਂ ਗਰਦੌਰੀ ਇਸ 'ਚ ਆ ਜੂਗੀ Jamabandi 'ਚ।
ਠੀਕ ਹੈ ਜੀ।
ਇਹ Jamabandi ਬਣਨ ਤੋਂ ਬਾਅਦ ਜਿਹੜੀਆਂ ਗਿਰਦਾਵਰੀਆਂ ਚੇਂਜ ਹੁੰਦੀਆਂ ਨੇ ਕੋਈ, ਉਹ ਤਾਂ ਗਿਰਦਾਵਰੀ ਦੇ ਰਜਿਸਟਰ 'ਚੋਂ ਹੀ ਪਤਾ ਲੱਗੂਗਾ ਵੀ ਕੋਈ ਚੇਂਜ ਹੋਈ ਹੈ ਕਿ ਨਹੀਂ ਹੋਈ।
ਅੱਛਾ, ਉਹ ਨਹੀਂ ਪਤਾ ਲੱਗਦਾ।
ਉਹ ਨਹੀਂ ਪਤਾ ਲੱਗਦਾ।
ਜੇ ਮੰਨ ਲਓ ਪੁਰਾਣੀਆਂ ਗਿਰਦਾਵਰੀਆਂ ਚੱਲੀਆਂ ਆ ਰਹੀਆਂ ਨੇ ਜੀ ਅੱਜ ਤੋਂ 5 ਸਾਲ 7 ਸਾਲ, ਉਹ ਫਿਰ 4 ਨੰਬਰ ਖਾਨੇ 'ਚ ਆਉਂਦੀਆਂ ਨੇ।
ਹਾਂ ਹਾਂ, ਉਹ ਇੱਥੇ ਆਊਗੀ। ਹਾਂ, 4 ਨੰਬਰ ਖਾਨੇ 'ਚ।
ਅੱਛਾ, ਜਿਹੜੇ ਆਹ ਬੰਦਿਆਂ ਦੇ ਨਾਮ ਨੇ, ਮੰਨ ਲਓ ਇਹ ਬੰਦੇ ਦੇ ਨਾਮ ਦੇ ਉਹ ਗਰਦੌਰੀ ਚੱਲ ਰਹੀ ਹੈ ਜੀ।
ਹਾਂ ਹਾਂ, ਗਿਰਦਾਵਰੀ ਨਹੀਂ, ਇਹ 'ਚ ਮਾਲਕੀ ਵੀ ਹੋ ਸਕਦੀ ਹੈ ਨਾ, ਜਿਹੜੀ ਖਾਨਾ ਕਾਸ਼ਤ 'ਚ ਵਿਕੀ ਹੁੰਦੀ ਉਹ ਮਾਲਕੀ ਵੀ ਆ ਜਾਂਦੀ ਹੈ।
ਅੱਛਾ ਜੀ, ਠੀਕ ਹੈ, ਜਿਹੜੇ ਮਖਸੂਸ ਨੰਬਰ ਹੁੰਦੇ ਨੇ ਜਾਂ
ਹਾਂ, ਮਖਸੂਸ ਨੰਬਰਾਂ ਦੀਆਂ ਉਹ ਮਾਲਕੀ ਵੀ ਹੈਗੀਆਂ ਨੇ ਨਾ, ਗਰਦੌਰੀਆਂ ਵੀ ਹੈਗੀਆਂ ਨੇ।
ਠੀਕ ਗਰਦੌਰੀਆਂ ਵੀ ਹੈਗੀਆਂ ਨੇ। ਇੱਕ ਜ਼ਮੀਨ ਨੂੰ ਨਵਾਂ ਰਸਤਾ ਕਿਵੇਂ ਲਗਵਾਈਏ ਜੇਕਰ ਨਾ ਹੋਵੇ?
ਜ਼ਮੀਨ ਨੂੰ ਰਸਤਾ ਦੇਖੋ, ਜੇ ਆਪਾਂ ਨੇ ਕਿਸੇ ਬੰਦੇ ਤੋਂ ਜ਼ਮੀਨ ਖਰੀਦ ਲਈ, ਸਾਂਝੀ ਖੇਵਟ ਚੋਂ ਹਿੱਸਾ ਖਰੀਦਿਆ ਹੋਇਆ, ਫਿਰ ਉਹ ਤਕਸੀਮ 'ਚ ਰਸਤਾ ਲੱਗ ਸਕਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਆਪਾਂ ਨੇ ਮਖਸੂਸ ਨੰਬਰ ਖਰੀਦੇ ਨੇ ਕਿਸੇ ਤੋਂ ਤੇ ਰਸਤਾ ਨਹੀਂ, ਆਪਾਂ ਉਹ ਉਹਨਾਂ ਦਾ ਰਸਤਾ ਨਹੀਂ ਲੈ ਸਕਦੇ।
ਹਾਂਜੀ ਹਾਂ। ਠੀਕ ਹੈ ਜੀ। ਇੱਕ ਮੇਰੀ ਸਨਦ ਤਕਸੀਮ ਦਾ ਫੈਸਲਾ 2018 ਵਿੱਚ ਹੋਇਆ। ਕਹਿੰਦੇ ਨੇ ਜਦੋਂ ਗੌਰਮੈਂਟ ਟੈਕਸਸ ਐਂਟਰੀ ਇੰਤਕਾਲ ਚਾਲੂ ਰਹੇਗੀ ਤਾਂ ਉਸ ਟਾਈਮ ਤੇਰੀ ਜ਼ਮੀਨ ਦਾ ਇੰਤਕਾਲ ਹੋਵੇਗਾ, ਕੀ ਇਹ ਸਹੀ ਹੈ?
ਇਹ ਟੈਕਸ ਐਂਟਰੀ ਦਾ ਮਤਲਬ ਤਾਂ ਇਹ ਹੁੰਦਾ ਹੈ ਵੀ ਜਿਹੜਾ ਤਕਸੀਮ ਦਾ ਇੰਤਕਾਲ ਹੈ ਨਾ, ਉਹ 'ਚ ਕੋਈ ਰਿਕਾਰਡ 'ਚ ਮਾੜੀ ਮੋਟੀ ਗਲਤੀ ਹੋਣੀ ਕੋਈ, ਇਸ ਕਰਕੇ ਉਹ ਟੈਕਸ ਐਂਟਰੀ ਇੰਤਕਾਲ ਹੋ ਗਿਆ।
ਹਾਂਜੀ ਜੀ।
ਜਦੋਂ ਇੰਤਕਾਲ ਹੋ ਗਿਆ, ਉਹ ਤਾਂ ਟੈਕਸ ਐਂਟਰੀ ਹੋ ਗਿਆ, ਚਾਹੇ ਜਾਣੀ ਕਿ ਦੂਰ ਆਨਲਾਈਨ ਹੋ ਗਿਆ, ਉਹ 'ਚ ਕੋਈ ਚੱਕਰ ਨਹੀਂ ਹੈ।
ਅੱਛਾ, ਹਾਂਜੀ ਹਾਂ। ਠੀਕ ਹੈ ਜੀ।
ਜਦੋਂ ਤਕਸੀਮ ਦਾ ਇੰਤਕਾਲ ਹੋ ਗਿਆ ਫਿਰ ਉਹ ਤਾਂ ਹੋ ਹੀ ਗਿਆ ਨਾ, ਟੈਕਸ ਐਂਟਰੀ ਹੋ ਗਿਆ ਤਾਂ ਕੀ ਚੱਕਰ, ਕੋਈ ਚੱਕਰ ਨਹੀਂ।
ਹਾਂਜੀ ਹਾਂ। ਠੀਕ। ਜੇ ਕੋਈ ਵਿਅਕਤੀ ਆਪਣੀ ਕਮਾਈ ਨਾਲ ਜ਼ਮੀਨ ਖਰੀਦਦਾ ਹੈ, ਉਸ ਵਿੱਚੋਂ ਉਸ ਦੀ ਔਲਾਦ ਦਾ ਹਿੱਸਾ ਬਣਦਾ ਹੈ ਜਾਂ ਨਹੀਂ?
ਔਲਾਦ ਦਾ ਹਿੱਸਾ ਤਾਂ ਬਣਦਾ ਹੈ, ਜੇ ਉਹ ਨਹੀਂ ਦੇਣਾ ਚਾਹੁੰਦਾ ਔਲਾਦ ਨੂੰ, ਕਿਸੇ ਹੋਰ ਨੂੰ ਦੇਣਾ ਚਾਹੁੰਦਾ ਤਾਂ ਉਹ ਦੇ ਸਕਦਾ ਹੈ।
ਠੀਕ ਆ। ਠੀਕ ਹੈ ਜੀ, ਉਹਦੀ ਮਰਜ਼ੀ ਆ।
ਹਾਂ, ਔਲਾਦ ਦਾ ਤਾਂ ਜਦੋਂ ਉਹਦੇ ਨਾਲ ਕੋਈ ਜ਼ਮੀਨ ਹੈ, ਔਲਾਦ ਦਾ ਤਾਂ ਹੱਕ ਬਣਦਾ ਹੈ।
ਹਾਂਜੀ ਹਾਂ। ਠੀਕ ਹੈ ਜੀ।
ਜੇ ਉਹ ਕਿਸੇ ਨੂੰ ਨਹੀਂ ਦੇਣਾ ਚਾਹੁੰਦਾ, ਉਹਦੇ ਔਲਾਦ ਨਾਲ ਕੋਈ ਵਿਗੜ ਗਈ ਤਾਂ ਕਿਸੇ ਨੂੰ ਹੋਰ ਨੂੰ ਦੇ ਜੇ ਤਾਂ ਦੇ ਸਕਦਾ, ਉਹ ਕੋਈ ਚੱਕਰ ਨਹੀਂ।
ਹਾਂਜੀ ਹਾਂ। ਠੀਕ ਹੈ ਜੀ। ਠੀਕ। Jamabandi ਵਿੱਚ ਇੱਕ ਕਿੱਲੇ ਨੂੰ ਕਈ ਵਾਰ, ਦੋ ਵਾਰ ਤੇ ਤਿੰਨ ਵਾਰ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ, ਇਹਦਾ ਕੀ ਕਾਰਨ ਹੈ ਜੀ?
ਕਿੱਲੇ ਨੂੰ ਆਪਾਂ ਦੋ ਵਾਰ, ਜਿਵੇਂ ਸਪੋਜ਼ ਕਰੋ ਹੁਣ ਅੱਧਾ ਕਿੱਲਾ ਕਿਸੇ ਨੇ ਲੈ ਲਿਆ, ਉਸ ਤੋਂ ਬਾਅਦ ਅੱਧੇ ਕਿੱਲੇ ਚੋਂ ਫੇਰ ਗਾਹਾਂ ਕਿਸੇ ਨੇ ਵੇਚਤੀ 2 ਕਨਾਲ, 2 ਕਨਾਲ ਚੋਂ ਗਾਹਾਂ ਕਨਾਲ ਵੇਚਤੀ, ਉਹ 4 ਵਾਰੀ ਤਤੀਮਾ ਬਣ ਗਿਆ, ਉਹਦਾ 4 ਵਾਰੀ ਕੱਟ ਗਿਆ, ਉਹ ਤਾਂ ਕੋਈ ਕਸ ਗੱਲ ਨਹੀਂ ਨਾ,
ਹਾਂਜੀ। ਠੀਕ ਹੈ ਜੀ। ਅੱਛਾ, ਥੋੜ੍ਹਾ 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 ਵੇਚੀ ਹੋ ਗਿਆ ਕੋਈ। ਠੀਕ ਹੈ ਜੀ।
ਉਹਦਾ ਟੁਕੜੇ ਜਿੰਨੇ ਮਰਜ਼ੀ ਹੋ ਸਕਦੇ ਨੇ, ਕੋਈ ਚੱਕਰ ਨਹੀਂ।
ਠੀਕ ਹੈ। ਇੱਕ Jamabandi ਦੇ ਖਾਨਾ ਕਾਸ ਦੇ ਵਿੱਚ ਅਲਾਟੀ ਲਿਖਿਆ ਹੋਇਆ ਜੀ, ਅਲਾਟੀ।
ਹਾਂ, ਅਲਾਟੀ ਵੀ ਜਿਹਨੂੰ ਜ਼ਮੀਨ ਅਲਾਟ ਹੋ ਗਈ, ਉਹ ਬੰਦੇ ਦਾ ਨਾਮ ਲਿਖ ਕੇ ਅਲਾਟੀ ਲਿਖਿਆ ਜਾਂਦਾ ਵੀ ਇਹ ਬੰਦੇ ਨੂੰ ਮਾਲ ਜ਼ਮੀਨ ਅਲਾਟ ਹੋ ਚੁੱਕੀ ਹੈ, ਉਹ ਮਾਲਕ ਹੈ ਜਿਹਨੂੰ ਅਲਾਟ ਹੋ ਗਈ ਜ਼ਮੀਨ।
ਠੀਕ ਹੈ ਜੀ। ਅੱਛਾ, ਜਿਹਨੂੰ ਅਲਾਟ ਹੋ ਗਈ। ਮੇਰਾ ਇੰਤਕਾਲ ਫ਼ਰਦ ਵਿੱਚ ਪੇਸ਼ ਕੀਤਾ ਆ ਰਿਹਾ ਪਿਛਲੇ 49 ਦਿਨਾਂ ਤੋਂ।
ਪੇਸ਼ ਕੀਤਾ ਹੈ ਨਾ, ਉਹ ਹਲੇ ਤਹਿਸੀਲਦਾਰ ਵੱਲੋਂ ਮਨਜ਼ੂਰ ਨਹੀਂ ਹੋਇਆ, ਇਸ ਕਰਕੇ ਹੈ ਉਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜੇਕਰ ਬੰਦਾ ਆਪਣੀ ਜੱਦੀ ਜ਼ਮੀਨ ਵਿੱਚ ਕੁਝ ਜੱਦੀ ਜ਼ਮੀਨ ਵੇਚ ਕੁਝ ਪੈਸੇ ਆਪਣੇ ਕੋਲ ਪਾ ਕੇ ਜ਼ਿਲ੍ਹੇ ਵਿੱਚ ਜ਼ਮੀਨ ਖਰੀਦ ਲੈਂਦਾ ਹੈ, ਤਾਂ ਉਸ ਜ਼ਮੀਨ ਵਿੱਚ ਪਤਨੀ ਤੇ ਬੱਚਿਆਂ ਦਾ ਹਿੱਸਾ ਬਣਦਾ?
ਪਤਨੀ ਦੇ ਬੱਚੇ ਦਾ ਹਿੱਸਾ ਤਾਂ ਬਣੂਗਾ ਹੀ ਨਾ।
ਠੀਕ ਹੈ ਜੀ।
ਜੇ ਉਹ ਨਹੀਂ ਦੇਣਾ ਚਾਹੁੰਦਾ ਹਿੱਸਾ ਤਾਂ ਨਾ ਦੇਵੇ।
ਠੀਕ ਹੈ ਜੀ।
ਜਦੋਂ ਉਹਨੇ ਆਪਦੀ ਖਰੀਦੀ ਹੋਈ ਹੈ, ਉਹ ਕਿਸੇ ਹੋਰ ਨੂੰ ਦੇਣਾ ਚਾਹੁੰਦਾ ਹੈ ਤਾਂ ਦੇ ਸਕਦਾ, ਉਹ 'ਚ ਬੱਚੇ ਜਾਣੀ ਕਿ ਕੋਈ ਇਤਰਾਜ਼ ਨਹੀਂ ਕਰ ਸਕਦੇ ਹੈਗੇ।
ਹਾਂਜੀ ਹਾਂ। ਠੀਕ ਹੈ ਜੀ। ਇੱਕ ਮੇਰੇ ਨਾਮ ਇੱਕ ਪਲਾਟ ਆ, ਸਾਈਡਾਂ ਵਾਲੇ ਬੰਦੇ ਪਲਾਟ ਵਿੱਚ ਵੜਨ ਨਹੀਂ ਦਿੰਦੇ। ਮੇਰੇ ਨਾਮ ਤੇ ਪਲਾਟ ਆ, ਰਜਿਸਟਰੀ ਮੇਰੇ ਨਾਂ ਤੇ, ਇੰਤਕਾਲ ਵੀ ਮੇਰੇ ਨਾਂ ਤੇ ਆ, ਸਾਈਡਾਂ ਵਾਲੇ ਬੰਦੇ ਪਲਾਟ 'ਚ ਐਂਟਰ ਨਹੀਂ ਹੋਣ ਦਿੰਦੇ, ਇਹਦਾ ਕੀ?
ਨਹੀਂ, ਸਾਈਡ ਵਾਲੇ ਬੰਦੇ ਜਦੋਂ ਉਹ ਮਾਲਕ ਹੋਰ ਨੇ, ਉਸ ਬੰਦੇ ਤੋਂ ਆਪਾਂ ਖਰੀਦਿਆ ਨਹੀਂ ਹੋਇਆ, ਸਪੋਜ਼ ਕਰੋ ਤਿੰਨ ਪਲਾਟ ਨੇ, ਠੀਕ ਹੈ ਨਾ, ਰਸਤਾ ਕੋਈ ਹੈ ਨਹੀਂ, ਮੈਂ ਬਗੈਰ ਰਸਤੇ ਤੋਂ ਪਲਾਟ ਖਰੀਦ ਲਿਆ, ਦੂਆ ਬੰਦਾ ਮਾਲਕ ਹੈ ਜਿਹੜਾ, ਉਹ ਆਪਦੀ ਜ਼ਮੀਨ ਪਲਾਟ ਵਿੱਚ ਦੀ ਕਿਉਂ ਲੰਘਣ ਦਊਗਾ?
ਹਾਂਜੀ। ਠੀਕ। ਹਾਂਜੀ ਹਾਂ। ਹਾਂਜੀ। ਠੀਕ ਆ।
ਇਹ ਤਾਂ ਆਪਾਂ ਦੇਖ ਕੇ ਲੈਣਾ ਸੀ ਰਸਤਾ ਜਿੱਥੋਂ ਦੀ ਹੈਗਾ, ਰਸਤੇ ਵਿੱਚ ਦੀ ਜਾਵਾਂਗੇ, ਕਿਸੇ ਦੇ ਪਲਾਟ ਵਿੱਚ ਦੀ ਥੋੜਾ ਲੰਘ ਸਕਦੇ ਆਪਾਂ।
ਠੀਕ ਠੀਕ ਆ।
ਜਿਹੜੇ ਬੰਦੇ ਸਾਈਡਾਂ ਦੇ ਮਾਲਕ ਬੈਠੇ ਨੇ, ਉਹ ਆਪਦੇ ਪਲਾਟ ਵਿੱਚ ਦੀ ਕਿਉਂ ਲੰਘਣ ਦੇਣਗੇ?
ਠੀਕ।
ਆਪਦੇ ਪਲਾਟ ਨੂੰ ਰਸਤਾ ਹੋਣਾ ਚਾਹੀਦਾ। ਆਪਾਂ ਜਦੋਂ ਲੈਂਦੇ ਆ, ਰਸਤਾ ਦੇਖਦੇ ਆ ਵੀ ਮੇਰੇ ਪਲਾਟ ਨੂੰ ਰਸਤਾ ਹੈਗਾ ਕਿ ਨਾ ਹੈਗਾ।
ਹਾਂਜੀ ਹਾਂ। ਰਸਤਾ ਲੱਗਦਾ ਜਾਂ ਨਹੀਂ ਲੱਗਦਾ।
ਹਾਂ, ਰਸਤੇ ਵਿੱਚ ਦੀ ਜਾਵਾਂਗੇ, ਕਿਸੇ ਦੇ ਪਲਾਟ ਵਿੱਚ ਦੀ ਕਿਉਂ ਲੰਘਾਂਗੇ ਆਪਾਂ?
ਠੀਕ।
ਲੰਘਣ ਵੀ ਨਹੀਂ ਦਿੰਦਾ ਅਗਲਾ, ਕਿਉਂ ਲੰਘਣ ਦਊਗਾ?
ਖਰੀ ਹੈ ਗੱਲ। ਇੱਕ ਗੈਰ ਮੁਮਕਿਨ ਪਲਾਟ ਜਾਂ ਜਿੱਥੇ ਰਿਹਾਇਸ਼ ਹੋਵੇ, ਉਸ ਦੀ ਗਿਰਦਾਵਰੀ ਆਪਣੇ ਨਾਮ ਹੋ ਸਕਦੀ ਆ?
ਗੈਰ ਮੁਮਕਿਨ ਦੀ ਗਿਰਦਾਵਰੀ ਚੇਂਜ ਨਹੀਂ ਹੁੰਦੀ ਹੈ।
ਠੀਕ ਹੈ ਸਹੀ।
ਜਿਹੜੇ ਅਫਸਰ ਨੇ ਨਾ, ਰੈਵਨਿਊ ਅਫਸਰ, ਗੈਰ ਮੁਮਕਿਨ ਰਕਬੇ ਦੀ ਗਿਰਦਾਵਰੀ ਚੇਂਜ ਨਹੀਂ ਕਰ ਸਕਦਾ।
ਠੀਕ ਹੈ ਜੀ।
ਬਹਿੰਦੜ ਜ਼ਮੀਨ ਹੈ ਜਿਹੜੀ, ਉਹਦੀ ਗਿਰਦਾਵਰੀ ਚੇਂਜ ਕਰ ਸਕਦਾ।
ਉਹਦੀ ਹੋ ਜਾਂਦੀ ਆ। ਜੇਕਰ 7-8 ਬੰਦਿਆਂ ਦਾ ਖਾਤਾ ਸਾਂਝਾ ਹੋਵੇ ਤਾਂ ਗਿਰਦਾਵਰੀ ਕਿਸ ਦੇ ਨਾਮ ਤੇ ਹੁੰਦੀ ਹੈ ਤੇ ਕਿਸੇ ਇੱਕ ਬੰਦੇ ਦੇ ਨਾਮ ਤੇ ਹੁੰਦੀ ਹੈ ਜਾਂ ਸਾਰੇ ਬੰਦਿਆਂ ਦੇ ਨਾਮ ਤੇ ਹੁੰਦੀ ਆ?
ਜੇ ਕੋਈ ਵੱਖਰਾ ਬੰਦਾ ਵਾਹੁੰਦਾ, ਉਹਨਾਂ ਦੇ ਸੱਤ ਬੰਦਿਆਂ ਚੋਂ ਇੱਕ ਕਿੱਲੇ ਨੂੰ ਵਾਹ ਰਿਹਾ ਕੋਈ, ਸਪੋਜ਼ ਕਰੋ ਉਹਨਾਂ ਲਈ 14 ਕਿੱਲੇ ਨੇ, 2 ਕਿੱਲੇ ਕੋਈ ਬੰਦਾ ਵਾਹ ਰਿਹਾ, ਉਹ ਆਪਦੇ ਨਾਲ ਗਿਰਦਾਵਰੀ ਕਰਾ ਸਕਦਾ ਇਕੱਲਾ।
ਹਾਂਜੀ। ਹਾਂਜੀ। ਅੱਛਾ ਜੀ।
ਉਹਦੇ ਹਿੱਸੇ 'ਚ 2 ਕਿੱਲੇ ਆਉਂਦੇ ਨੇ, 2 ਕਿੱਲਿਆਂ ਦੀ ਗਿਰਦਾਵਰੀ ਕਰਾ ਸਕਦਾ। ਜੇ ਕਿੱਲਾ ਵੀ ਵੱਖਰਾ ਵਾਹ ਰਿਹਾ ਉਹ, ਬਾਕੀ ਸਾਰੇ ਸਾਂਝੇ ਵਾਹ ਰਹੇ ਨੇ, ਆਪਦਾ ਵੱਖਰੇ ਕਿੱਲੇ ਦੀ ਇੱਕ ਦੀ ਜਿਹੜਾ ਵਾਹ ਰਿਹਾ, ਉਹਦੀ ਗਿਰਦਾਵਰੀ ਕਰਾ ਸਕਦਾ ਉਹ ਬੰਦਾ।
ਠੀਕ ਆ। ਹਾਂਜੀ ਹਾਂ। ਹਾਂਜੀ। ਉਹ ਫਿਰ ਇਕੱਲੇ ਬੰਦੇ ਦੀ ਸ਼ੋਅ ਵੀ ਹੋਊਗੀ ਗਿਰਦਾਵਰੀ?
ਇਕੱਲੇ ਇਕੱਲੇ ਬੰਦੇ ਦੀ, ਹਾਂ, ਸ਼ੋਅ ਹੋ ਜੂ।
ਠੀਕ ਹੈ ਜੀ। ਆਪਾਂ ਹੋਰ ਵੀ ਤੁਹਾਡੇ ਸਵਾਲ ਜਵਾਬ ਕਰਦੇ ਰਹਾਂਗੇ, ਬਾਕੀ ਹੋਰ ਵੀ ਕਾਫੀ ਸਵਾਲ ਜਵਾਬ ਨੇ, ਉਹ ਪਾਰਟ ਵਾਈਜ਼ ਵੀਡੀਓ ਪੈਂਦੀ ਰਹੇਗੀ। ਤੇ ਇੱਕ ਜਦੋਂ ਵੀ ਤੁਸੀਂ ਵੀਡੀਓ ਦੇਖਦੇ ਹੋ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਏਰੀਏ ਦਾ ਨਾਮ ਜ਼ਰੂਰ ਦੱਸਿਆ ਕਰੋ। ਸਾਨੂੰ ਖੁਸ਼ੀ ਹੁੰਦੀ ਹੈ, ਇੱਕ ਬਾਈ ਨੇ ਕਮੈਂਟ ਕਰਿਆ ਕਿ ਬਾਈ ਜੀ ਮੈਂ ਰਾਜਸਥਾਨ ਤੋਂ ਤੁਹਾਡੀ ਵੀਡੀਓ ਦੇਖ ਰਿਹਾ, ਤਾਂ ਸਾਨੂੰ ਖੁਸ਼ੀ ਹੁੰਦੀ ਹੈ ਵੀ ਵੱਡੀ ਵੱਡੀ ਦੂਰ ਸਾਡੀ ਵੀਡੀਓ ਪਹੁੰਚ ਰਹੀ ਹੈ, ਸਾਡੀ ਮਿਹਨਤ ਰਾਸ ਲੈ ਕੇ ਆ ਰਹੀ ਆ। ਸੋ ਸਾਡੇ ਚੈਨਲ ਨੂੰ, ਸਾਡੇ ਪੇਜ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਤੁਹਾਡਾ ਵੀ ਤੇ ਸਰ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ।